ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਆਪਣੀਆਂ ਹੱਕੀ ਮੰਗਾਂ ਮਨਾਉਣ ਦੇ ਲਈ ਅੱਜ ਪਿੰਡ ਆਸਾ ਬੁੱਟਰ ਤੋਂ ਕਿਸਾਨਾਂ ਦਾ ਕਾਫਲਾ ਦਿੱਲੀ ਰਵਾਨਾ। ਅੱਜ ਕਿਸਾਨਾਂ ਵੱਲੋਂ ਟਰੈਕਟਰ ਟਰਾਲੀਆਂ 'ਚ ਬੈਠ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਅਗਵਾਈ ਹੇਠ ਕਿਸਾਨਾਂ ਦਾ ਵੱਡਾ ਕਾਫਲਾ ਦਿੱਲੀ ਲਈ ਬਰੂਹਾਂ ਤੇ ਪਹੁੰਚਣ ਲਈ ਅੱਜ ਪਿੰਡ ਆਸਾ ਬੁੱਟਰ ਤੋਂ ਚੱਲ ਕੇ ਵੱਖ-ਵੱਖ ਪਿੰਡਾਂ ਤੋਂ ਹੁੰਦੇ ਭਲਾਈ ਵਾਲਾ ਵਿਖੇ ਪਹੁੰਚਿਆ। ਕਿਸਾਨਾਂ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਦੱਸਿਆ ਕਿ ਮੋਦੀ ਸਰਕਾਰ ਦੁਆਰਾ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਪਹਿਲ ਦੀ ਤਰਜ਼ ਤੇ ਦਿੱਲੀ ਦੀਆਂ ਬਰੂਹਾਂ ਤੇ ਕਿਸਾਨਾਂ ਦਾ ਟਰੈਕਟਰ ਟਰਾਲੀਆਂ ਦਾ ਭਾਰੀ ਇਕੱਠ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਮੋਦੀ ਸਰਕਾਰ ਦੁਆਰਾ ਮੰਨੀਆਂ ਹੋਈਆਂ ਮੰਗਾਂ ਐਮਐਸਪੀ ਗਾਰੰਟੀ ਕਾਨੂੰਨ ਦਾ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨਾ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਖਤ ਸਜ਼ਾ ਦੇਣੀ, ਕਿਸਾਨੀ ਅੰਦੋਲਨ ਦੌਰਾਨ ਮਰਨ ਵਾਲੇ ਕਿਸਾਨਾਂ ਨੂੰ ਸੈਂਟਰ ਵੱਲੋਂ ਮਦਦ ਦਿਵਾਉਣਾ ਤੇ ਕਿਸਾਨਾਂ ਦੇ ਕੀਤੇ ਨਾਜਾਇਜ਼ ਪਰਚੇ ਰੱਦ ਕਰਵਾਉਣਾ, ਪਰਾਲੀ ਦਾ ਪੱਕਾ ਹੱਲ ਅਤੇ ਹੋਰ ਵੀ ਬਹੁਤ ਸਾਰੀਆਂ ਮੰਗਾਂ ਜੋ ਸੈਂਟਰ ਸਰਕਾਰ ਨੇ ਮੰਨੀਆਂ ਸਨ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਤੇਰਾਂ ਫਰਵਰੀ ਨੂੰ ਦਿੱਲੀ ਦੀ ਸੜਕਾਂ ਤੇ ਧਰਨਾ ਦਿੱਤਾ ਜਾਵੇਗਾ। ਉਹਨਾਂ ਦੱਸਿਆ ਕਿ ਛੇ ਮਹੀਨੇ ਦਾ ਰਾਸ਼ਨ ਆਪਣੀ ਟਰਾਲੀਆਂ ਵਿੱਚ ਰੱਖ ਲੈ ਗਿਆ ਲੈ ਲਿਆ ਗਿਆ ਹੈ। ਜਾਣਕਾਰੀ ਦੌਰਾਨ ਦੱਸ ਦਈਏ ਕਿ ਪਿੰਡ ਆਸਾ ਬੁੱਟਰ ਦੇ ਕਿਸਾਨ ਪਿਛਲੀ ਵਾਰ ਲੱਗੇ ਧਰਨੇ ਦੌਰਾਨ ਸ਼ਹੀਦ ਹੋਏ ਹਨ, ਜਿਨ੍ਹਾਂ ਵਿੱਚ ਰਘਬੀਰ ਸਿੰਘ, ਸੁਖਦੇਵ ਸਿੰਘ, ਅਜੈਪ੍ਰੀਤ ਸਿੰਘ। ਕਿਸਾਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਦੇ ਸ਼ਹੀਦੀ ਵਿਅਰਥ ਨਹੀਂ ਜਾਣ ਦੇਵਾਂਗੇ ਤੇ ਮੋਦੀ ਸਰਕਾਰ ਦਾ ਡਟ ਕੇ ਸਾਹਮਣਾ ਕਰਾਂਗੇ। ਉਹਨਾਂ ਕਿਹਾ ਕਿ ਸਰਕਾਰ ਤੇ ਪਹਿਲਾਂ ਵਾਂਗ ਭਰੋਸਾ ਨਹੀਂ ਕੀਤਾ ਜਾਵੇਗਾ ਤੇ ਇਸ ਵਾਰੀ ਆਪਣੀ ਸਰ ਸਾਰੀਆਂ ਮੰਗਾਂ ਮਨਾ ਕੇ ਹੀ ਘਰ ਵਾਪਸੀ ਕੀਤੀ ਜਾਵੇਗੀ। ਪੱਤਰਕਾਰ ਅਵਤਾਰ ਮਰਾੜ, ਸ਼੍ਰੀ ਮੁਕਤਸਰ ਸਾਹਿਬ।
ਹਾਂਜੀ ਅੰਕਲ, ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਆਪਣੇ ਪੰਜਾਬ ਦੇ ਕਿਸਾਨ ਗਏ ਸੀ, ਅੱਜ ਤੁਸੀਂ ਦੁਬਾਰਾ ਚੱਲੇ ਹੋ, ਕੀ ਕਾਰਨ ਆ ਤੇ ਕੀ ਮੁੱਦੇ ਤੁਹਾਡੇ?
ਬਾਈ ਜੀ, ਸਰਕਾਰ ਨੇ ਉਹ ਵਾਅਦਾ ਕਰਕੇ ਤਾਂ ਬਹੁਤ ਮੰਗਾਂ ਆਪਣੀਆਂ ਮੁੱਕ ਮੁੱਕ ਗਈ। ਐਮਐਸਪੀ ਗਰੰਟੀ ਕਾਨੂੰਨ, ਜਿਹੜੇ ਸ਼ਹੀਦ ਦੇ ਪਰਿਵਾਰ ਹੋਏ ਸੀ ਉਹਨਾਂ ਦੇ ਅਹ, ਨੌਕਰੀਆਂ, ਪੈਸੇ, ਹੋਰ ਜਿਹੜਾ ਕਣਕ ਦੀ ਪੋਰਟ ਜਿਹੜੀ ਘਟਾ ਰਹੇ ਆ ਅੱਠ ਸੌ ਰੁਪਿਆ, ਬਿਜਲੀ ਸੋਧ ਬਿੱਲ, ਕਾਫੀ ਕੁਛ ਇਹ ਰਹਿ ਗਏ ਸੀ ਤੇ ਸਰਕਾਰ ਵਾਅਦਾ ਕਰਕੇ ਵਾਲੀ ਕਮੇਟੀ ਬਣਾਵਾਂਗੇ ਸੀ, ਉਹਨੇ ਕੋਈ ਨਹੀਂ ਕੀਤਾ ਗਾ। ਸਾਹਮਣੇ ਫਿਰ ਰਿਪੋਰਟ ਰਹੀ ਜਿਵੇਂ ਇਹਦੇ ਕੰਮ ਕਰਕੇ ਤੇ ਸਰਕਾਰ ਵਾਲੇ ਨੇ ਮੁੱਕਰ ਗਈ। ਹੁਣ ਉਹਦੇ ਕਰਕੇ ਸਾਨੂੰ ਦੁਬਾਰਾ ਫੇਰ ਜਾਣਾ ਪਿਆ। ਸਾਨੂੰ ਕਿੰਨਾ ਡੱਕ ਰਿਹਾ, ਕੁਛ ਕਰ ਲੈਣਾ। ਅਸੀਂ ਦਿੱਲੀ 'ਚ ਵੜਨੇ ਵੜਨਾ, ਸਾਡੇ ਕੋਲੇ ਸਾਰੇ ਸੰਗਲਾ, ਸਾਡੇ ਕੋਲ ਸਾਰਾ ਕੁਝ ਸੱਬਲਾ ਉਹ ਏਜੰਡਾ ਜਿਹੜਾ ਉਹ ਬੈਰੀਕੇਡ ਦੇਣਾ ਐ ਮਾਰਾ ਚਲਾ ਕੇ ਅਸੀਂ ਫਿਰ ਡੱਬੇ ਜਾਂਦੀਆਂ ਐ ਪੂਰੇ ਤਰਾਜ ਦਾ ਮਰਾਏ। ਸੱਤ ਪੈਂਹਠ ਸਾਲ ਦੀ ਉਮਰ ਹੈ ਤੇ ਮੈਨੂੰ ਹਜੇ ਜੋਸ਼ ਆਈ ਜਾਂਦਾ ਵੀ ਮੈਂ ਚਰਾ ਚਰਾ ਮਾਰੂ, ਇੰਨੀ ਜਵਾਨ ਜਾਨ ਹੈ ਮੇਰੇ 'ਚ।
ਅਹ ਹਰਿਆਣਾ ਸ- ਸਰਕਾਰ ਨੇ ਤੁਹਾਡੇ ਸਵਾਗਤ ਵਾਸਤੇ ਇੰਟਰਨੈਟ ਬੰਦ ਕਰਤਾ ਹੈ, ਬੈਰੀਕੇਡ ਕਰਤੇ ਹੈ। ਬੈਰੀਕੇਡ ਮੰਨ ਲਓ ਪੋਲ ਲਾ ਕੇ ਵਿੱਚ ਸੀਮੈਂਟ ਭਰਤਾ, ਸਰੀਆ ਲਾ ਤੇ ਸਭ ਕੁਝ ਕਰਤਾ ਵੀ ਰੋਕਿਆ ਜਾਵੇ। ਹੁਣ ਆਉਣ ਵਾਲੀ ਰੀ- ਰਣਨੀਤੀ ਤੁਹਾਡੀ ਕਿਸ ਤਰ੍ਹਾਂ ਹੀ ਰਹੇਗੀ?
ਉਹ ਟੱਪਾਂਗੇ ਜੀ ਅਸੀਂ, ਟੱਪਾਂਗੇ, ਪਾਰ ਟੱਪਾਂਗੇ, ਸਭ ਕਰਾਂਗੇ ਅਸੀਂ। ਅੱਗੇ ਵੀ ਡੱਕਿਆ, ਮਗਰ ਵੀ ਡੱਕਿਆ ਸੀ।
ਜਿਹੜੇ ਤੁਸੀਂ ਮੰਨ ਲਓ ਅਹ ਹੁਣ ਜਿਹੜੀ ਤੁਹਾਡੀ ਕਾਲ ਤੋਂ ਪਹਿਲਾਂ ਤੁਸੀਂ ਕੂਚ ਕਰ ਰਹੇ, ਕਿੰਨੇ ਕੁ ਜਿਹੜੇ ਆ ਮੰਨ ਲਓ ਕਿਸਾਨ ਜਥੇਬੰਦੀਆਂ?
ਸਾਰੇ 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 ਚੱਲ ਪਏ, ਸਾਰੇ ਚੱਲ ਪਏ, ਜਿੰਨੇ ਜ਼ਿਲ੍ਹੇ ਪੰਜਾਬ ਵਿੱਚ ਆ, ਸਾਰੇ ਉਹ ਚੱਲ ਪਏ। ਹਰਿਆਣਾ ਚੱਲ ਪਿਆ, ਯੂਪੀ, ਰਾਜਸਥਾਨ, ਹਿਮਾਚਲ, ਸਭ ਸਭ ਜਿੰਨੇ ਵੀ ਸਭ ਚੱਲ ਪਿਆ ਅੱਜ। ਪਹਿਲਾਂ ਹੁਣ ਤੇਰਾਂ ਸੀਗਾ, ਤੇਰਾਂ ਫਿਰ ਅਸੀਂ ਵੇਖਿਆ ਵੀ ਤੇਰਾਂ ਨੂੰ ਇਹ ਡੱਕਣਗੇ, ਅਸੀਂ ਉਹ ਤੋਂ ਪਹਿਲਾਂ ਹੀ ਸਟਾਰਟ ਕਰਤਾ ਕੰਮ।
ਓਕੇ।
ਹਾਂ।
ਹਾਂਜੀ ਭਈਆ, ਤੁਸੀਂ ਦਿੱਲੀ ਦੁਬਾਰਾ ਵਾਪਸੀ ਕੀਤੀ ਹੈ, ਕੀ ਮੁੱਦੇ ਤੇ ਕੀ ਕੀ ਤੁਹਾਡੀਆਂ ਪਲਾਨ ਹੈਗੇ ਆ, ਕੀ ਯੋਜਨਾ ਤੁਹਾਡੀ?
ਸਾਡੇ ਪਹਿਲਾਂ ਤਾਂ ਅਸੀਂ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੇ ਮੁੱਦੇ ਸੀਗੇ, ਉਹਦੇ ਨਾਲ ਕਈ ਹੋਰ ਮੰਗਾਂ ਸਾਡੀਆਂ ਜੁੜ ਗਈਆਂ ਸੀਗੀਆਂ। ਉਹਨਾਂ ਵਿੱਚੋਂ ਇੱਕ ਤਾਂ ਮੇਨ ਹੈਗੀ ਐਮਐਸਪੀ ਤੇ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਸਾਨੂੰ ਮਿਲਣਾ ਚਾਹੀਦਾ। ਨੰਬਰ ਦੋ, ਜਿਹੜੇ ਕਿਸਾਨ ਦੀ ਆਮਦਨ ਸੀ ਸਵਾਮੀਨਾਥਨ ਕਮਿਸ਼ਨ ਦੇ ਰਿਪੋਰਟ ਦੇ ਹਿਸਾਬ ਨਾਲ ਸੀ ਟੂ ਪਲੱਸ ਪੰਜਾਹ ਪਰਸੈਂਟ ਕਰਨੀ ਸੀ, ਉਹ ਵੀ ਨਹੀਂ ਕਰ ਰਹੇਗੇ। ਇੱਕ ਜਿਹੜੇ ਸਾਡੇ ਲਖੀਮਪੁਰ ਖੀਰੀ ਵਿੱਚ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਹੈਗਾ। ਨੰਬਰ ਚਾਰ ਤੇ ਹੈਗਾ ਜਿਹੜੇ ਸਾਡੇ ਕਿਸਾਨ ਅੰਦੋਲਨ ਦੇ ਵਿੱਚ ਸਾਡੇ ਨੌਜਵਾਨਾਂ ਦੇ ਪਰਚੇ ਪਏ ਸੀਗੇ, ਉਹ ਪਰਚੇ ਰੱਦ ਕਰਵਾਉਣ ਵਾਸਤੇ ਅਸੀਂ ਜਾ ਰਹੇ ਹਾਂ ਉੱਥੇ।
ਅ ਇਸ ਤੋਂ ਪਹਿਲਾਂ ਜਿਸ ਤਰ੍ਹਾਂ ਗੱਲ ਕਰੀਏ, ਟਰੈਕ- ਟਰਾਲੀ ਤੇ ਲਿਖਿਆ ਹੋਇਆ ਆਸਾ ਬੁੱਟਰ, ਆਸਾ ਬੁੱਟਰ ਤੋਂ ਤਿੰਨ ਸ਼ਹੀਦ ਹੋਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੇ ਅੱਜ ਦੁਬਾਰਾ ਤੁਸੀਂ ਫੇਰ ਉਸੇ ਪਾਸੇ ਚੱਲੇ ਹੋ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹਦੇ ਕਹਿਣ ਦੇ ਮੁਤਾਬਕ ਅਸੀਂ ਜਦੋਂ ਸਾਰੀ ਦਿੱਲੀ ਅੰਦੋਲਨ ਫਤਿਹ ਕਰਕੇ ਆਏ, ਫਤਿਹ ਮਾਰਚ ਵਿੱਚ ਸਾਡੇ ਤਿੰਨ ਕਿਸਾ- ਕਿਸਾਨ ਸ਼ਹੀਦ ਹੋ ਗਏ, ਸਰਦਾਰ ਰਘਬੀਰ ਸਿੰਘ, ਸਰਦਾਰ ਸੁਖਦੇਵ ਸਿੰਘ ਤੇ ਸਰਦਾਰ ਅਜ- ਅਜੇਪ੍ਰੀਤ ਸਿੰਘ। ਅਸੀਂ ਉਹ ਉਹਨਾਂ ਦੀ ਜਿਹੜੀ ਸ਼ਹੀਦੀ ਸੀਗੀ, ਉਹਨੂੰ ਅਸੀਂ ਉਹਨੂੰ ਸਮਰਪਿਤ ਅੱਗੇ ਲਿਜਾਣ ਦੇ ਲਈ ਅਸੀਂ ਆਪਦੇ ਪਿੰਡੋਂ ਵੱਧ ਚੜ੍ਹ ਕੇ ਉਸ ਅੰਦੋਲਨ ਵਿੱਚ ਹਿੱਸਾ ਪਾਵਾਂਗੇ, ਕਿਉਂਕਿ ਸਾਨੂੰ ਕੋਈ ਇਹ ਨਾ ਕਹੇ ਕਿ ਵੀ ਸਾਡੇ ਪੁੱਤ ਸ਼ਹੀਦ ਕਰਵਾ ਕੇ ਤੇ ਆਪ ਅੱਜ ਘਰੇ ਬਹਿ ਗਏ। ਅਸੀਂ ਉਹਨਾਂ ਤੋਂ ਅੱਗੇ ਹੋ ਕੇ ਅੰਦੋਲਨ ਲੜਾਂਗੇ, ਜਿਹੜਾ ਆਉਣ ਵਾਲਾ ਸਮਾਂ ਹੋਊਗਾ ਸਾਡਾ, ਜਿਵੇਂ ਸਾਨੂੰ ਸਾਡੇ ਆਗੂ ਕਹਿਣਗੇ।
ਪੰਜਾਬ ਤੋਂ ਤੁਸੀਂ ਕ੍ਰਾਸ ਕਰੋਗੇ, ਅੱਗੇ ਹਰਿਆਣਾ ਬਾਰਡਰ ਹੈ, ਹਰਿਆਣਾ ਬਾਰਡਰ ਟੋਟਲੀ ਸੀਲ ਕਰ ਦਿੱਤਾ ਗਿਆ ਹੈ। ਕੰਕਰੀਟ ਦੇ ਬੇ- ਆਪਣੇ ਬੈਰੀਅਰ ਲਗਾਏ ਗਏ ਆ, ਕੰਧਾਂ ਕੱਢ ਦਿੱਤੀਆਂ ਗਈਆਂ, ਇੱਥੋਂ ਤੱਕ ਕਿ ਨੈਟ ਦੀ ਸਰਵਿਸ ਵੀ ਬੰਦ ਕਰ ਦਿੱਤੀ ਗਈ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹ ਤਾਂ ਜਦੋਂ ਕੋਈ ਅੰਦੋਲਨ ਉੱਠਦੇ ਆ, ਸਰਕਾਰਾਂ ਵੀ ਕੋਝੀਆਂ ਹਰਕਤਾਂ ਕਰਦੀਆਂ ਹੀ ਹੁੰਦੀਆਂ ਸੀਗੀਆਂ। ਪਿੱਛੇ ਜੇ ਪੰਜਾਬ ਵਿੱਚ ਵੀ ਆਪਣੇ ਨੈਟ ਬੰਦ ਕਰ ਦਿੱਤਾ ਸੀਗਾ, ਸਰਕਾਰ ਨੇ ਆਪਦੀ ਮਨਮਰਜ਼ੀ ਕੀਤੀ। ਕੋਈ ਗੱਲ ਨਹੀਂ, ਸਾਡੇ ਕੋਲੇ ਜੋ ਹੈ ਜੋ ਸਾਧਨ ਹੈਗਾ, ਅਸੀਂ ਉਹ ਸਾਧਨ ਨੂੰ ਨਾਲ ਲੈ ਕੇ ਚੱਲੇ ਆ ਤੇ ਜੇ ਉਹ ਬੈਰੀਕੇਡ ਲਾਉਣਗੇ ਜਾਂ ਨੈਟ ਬੰਦ ਕਰਨਗੇ ਤਾਂ ਉਹਦਾ ਵੀ ਟਾਕਰਾ ਅਸੀਂ ਕਰਾਂਗੇ। ਬੈਰੀਕੇਡ ਅੱਗੇ ਵੀ ਜਦੋਂ ਅਸੀਂ ਪਹਿਲਾਂ ਗਏ, ਸਾਨੂੰ ਕਿਹੜਾ ਜਾਣ ਸਾਰ ਦਿੱਲੀ ਚ ਵੜਨ ਦਿੱਤਾ ਸੀ, ਜਾਂ ਉਦੋਂ ਵੀ ਬੈਰੀਕੇਡ ਭੰਨੇ ਆ ਤੇ ਹੁਣ ਵੀ ਭੰਨਾਂਗੇ। ਅਸੀਂ ਤਾਂ ਸਰਕਾਰ ਨੂੰ ਕਹਿੰਦੇ, ਸਾਨੂੰ ਰੋਜ਼ ਮਾਰਨ ਨਾਲੋਂ ਇੱਕ ਦਿਨ ਗੋਲੀ ਮਾਰ ਕੇ ਮਾਰ ਦਿਓ, ਸਾਡਾ ਯੱਬ ਨਿਬੜੇ, ਸਾਨੂੰ ਤੁਸੀਂ ਮਾਰਨਾ ਹੀ ਚਾਹੁੰਦੇ ਹੋ। ਸਰਕਾਰ ਦੀ ਜਿਹੜੀ ਨੀਤ ਆ, ਸਾਡੀ ਆਉਣ ਵਾਲੀ ਨਸਲ ਨੂੰ ਖਤਮ ਕਰ ਰਹੀ ਆ। ਜਿਹੜੇ ਸਾਡੇ ਪੋਤੇ ਹੋਣਗੇ, ਦੋਹਤੇ ਹੋਣਗੇ, ਉਹਨਾਂ ਨੂੰ ਖਤਮ ਕਰਨ ਤੇ ਤੁਲੀ ਹੋਈ ਆ। ਅਸੀਂ ਉਹਨਾਂ ਦੀਆਂ ਜ਼ਮੀਨਾਂ ਬਚਾਉਣ ਤੇ ਕਿੱਡੇ ਕਿੱਡੇ ਵੀ ਦੀਵਾਰਾਂ ਹੋਣ, ਅਸੀਂ ਉਹ ਪਾਰ ਕਰਾਂਗੇ।
ਦਿੱਤੀ ਹੋਈ ਕਾਲ ਤੋਂ ਤੁਸੀਂ ਪਹਿਲਾਂ ਚੱਲ ਪਏ ਆ, ਕੀ ਮਨਸ਼ਾ ਲੱਗਦਾ ਤੇ ਕੀ ਆਉਣ ਵਾਲਾ ਤੁਹਾਨੂੰ ਟਾਈਮ ਲੱਗ ਰਿਹਾ ਵੀ ਕਿਸ ਤਰ੍ਹਾਂ ਦਾ ਰਹੇਗਾ?
ਇਹ ਜਥੇਬੰਦੀਆਂ ਦਾ ਪਲਾਨ ਹੁੰਦਾ ਵੀ ਜੋ ਜਥੇਬੰਦੀਆਂ ਨੇ ਜਦੋਂ ਕਿਸੇ ਟਿਕਾਣੇ ਤੇ ਪਹੁੰਚਣਾ ਹੈ ਤਾਂ ਨਹੀਂ ਵੀ ਸਾਰੇ ਇੱਕ ਥਾਂ ਇਕੱਠੇ ਹੋ ਕੇ ਵੀ ਤੁਰ ਪਾਂਗੇ, ਅਸੀਂ ਨੇੜੇ ਜਾ ਕੇ ਕਿਤੇ ਪੜਾਅ ਬਣਾਵਾਂਗੇ, ਉੱਥੇ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਇਕੱਠੇ ਹੋ ਕੇ ਅੱਗੇ ਕੂਚ ਕਰਾਂਗੇ।
ਓਕੇ।